ਹਲਕਾ ਧੂਰੀ ਵਿੱਚ ਚਾਰ ਬਲਾਕ ਸੰਮਤੀ ਉਮੀਦਵਾਰਾਂ ਦੇ ਜਿੱਤਣ ਤੇ ਅੱਜ ਕਾਂਗਰਸ ਪਾਰਟੀ ਵੱਲੋਂ ਧੂਰੀ 'ਚ ਕੀਤੀ ਗਈ ਪ੍ਰੈਸ ਕਾਨਫਰੰਸ। ਬਲਾਕ ਸੰਮਤੀ ਵਿੱਚ ਜਿੱਤਣ ਵਾਲੇ ਉਮੀਦਵਾਰਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣ ਵਿੱਚ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਤੇ ਜਿਤਾਵਾਂਗੇ। ਹਲਕਾ ਧੂਰੀ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਚਾਰ ਉਮੀਦਵਾਰਾਂ ਦੀ ਜਿੱਤ ਤੋਂ ਬਾਅਦ ਅੱਜ ਕਾਂਗਰਸ ਪਾਰਟੀ ਵੱਲੋਂ ਧੂਰੀ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਮੌਕੇ ਬਲਾਕ ਸੰਮਤੀ ਵਿੱਚ ਜਿੱਤ ਹਾਸਲ ਕਰਨ ਵਾਲੇ ਉਮੀਦਵਾਰਾਂ ਨੇ ਕਿਹਾ ਕਿ ਇਹ ਜਿੱਤ ਕਾਂਗਰਸ ਪਾਰਟੀ ਦੀਆਂ ਨੀਤੀਆਂ ਅਤੇ ਲੋਕਾਂ ਦੇ ਭਰੋਸੇ ਦਾ ਨਤੀਜਾ ਹੈ ਅਤੇ ਸਾਨੂੰ ਯੂਥ ਕਾਂਗਰਸ ਦੇ ਜਨਰਲ ਸਕੱਤਰ ਸ਼ੁਭਮ ਸ਼ਰਮਾ ਸੂਬੀ ਵੱਲੋਂ ਜੋ ਪ੍ਰੇਰਣਾ ਦਿੱਤੀ ਸੀ ਅਤੇ ਉਹਨਾਂ ਦੀ ਕੀਤੀ ਮਿਹਨਤ ਸਦਕਾ ਅੱਜ ਅਸੀਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿੱਤੇ ਹਾਂ ਅਤੇ ਉਹਨਾਂ ਨੇ ਦਾਅਵਾ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਵੀ ਉਹ ਪੂਰੀ ਤਨਦੇਹੀ ਨਾਲ ਕੰਮ ਕਰਨਗੇ।
ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਡੀ ਮਿਹਨਤ ਨੂੰ ਜ਼ਾਇਆ ਨਹੀਂ ਜਾਣ ਦਿੱਤਾ, ਜਿਨ੍ਹਾਂ ਨੇ ਵੇਖਿਆ ਕਿ ਅਸੀਂ ਨਵੀਂ ਸੋਚ ਵਾਲੇ ਬੰਦੇ ਨਿਵੇਕਲੇ ਕੰਮ ਕਰਨੇ ਚਾਹੁੰਦੇ ਹਾਂ, ਉਹ ਪੁਰਾਣੀਆਂ ਰੀਤ ਰਿਵਾਜਾਂ ਤੋਂ ਉੱਪਰ ਉੱਠ ਕੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਲੋਕਾਂ ਨੇ ਸਾਡਾ ਸਾਥ ਦਿੱਤਾ ਹੈ। ਔਰ ਸਾਡੇ ਚਾਰੇ ਉਮੀਦਵਾਰ, ਪਾਰਟੀ ਨੇ ਮੈਨੂੰ ਸੱਤ ਦੀ ਜ਼ਿੰਮੇਵਾਰੀ ਸੌਂਪੀ ਸੀ, ਜਿਹਦੇ ਵਿੱਚੋਂ ਚਾਰ ਉਮੀਦਵਾਰ ਅਸੀਂ ਜਿਤਾਏ ਹੈ। ਔਰ ਮੈਂ ਧੰਨਵਾਦ ਕਰਦਾ ਸਾਰੀਆਂ ਭੈਣਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ। ਇਹਨਾਂ ਦੀ ਬਦੌਲਤ ਹੈ, ਇਹਨਾਂ ਨੇ ਜਿਹੜਾ ਪਿੰਡਾਂ ਵਿੱਚ ਕੰਮ ਕਰਿਆ, ਜਿਹੜੀ ਮਿਹਨਤ ਕਰੀ ਹੈ, ਔਰ ਪਰਮਾਤਮਾ ਇਹਨਾਂ ਨੂੰ ਚਾਰ ਚੰਦ ਲਗਾਵੇ, ਇਹ ਦਿਨ ਰਾਤ ਐਦਾਂ ਹੀ ਮਿਹਨਤ ਕਰਦੇ ਰਹਿਣ, ਲੋਕਾਂ ਦਾ ਸਾਥ ਇਹਨਾਂ ਨੂੰ ਮਿਲਦਾ ਰਹੇ।
ਸ਼ੁਭੀ, ਦੇਖਿਆ ਗਿਆ ਹੈ ਜਿਹੜੇ ਅਮ, ਛੋਟੇ ਘਰਾਂ ਦੇ ਨੀਚੇ ਹੋ ਕੇ ਘਰਾਂ ਜਿਹੜੇ ਅੱਜ ਉੱਪਰ ਆਏ ਨੇ, ਦੋ ਹਜ਼ਾਰ ਸਤਾਈ ਦਾ ਚੋਣਾਂ ਅੱਗੇ ਨੇੜੇ ਨੇ, ਕਿਸ ਤਰ੍ਹਾਂ ਦੀ ਤਿਆਰੀ ਕੀਤੀ
ਨਹੀਂ ਨਹੀਂ ਸਰ, ਦੇਖੋ, ਲੋਕ ਉਹਨੂੰ ਵਿਅਕਤੀ ਨੂੰ ਪਿਆਰ ਕਰਨਗੇ ਜੋ ਦਿਲੋਂ ਸੱਚਾ ਹੈ। ਜਿਹੜਾ ਦਿਲੋਂ ਹੀ ਝੂਠਾ ਹੈ, ਫਰੇਬੀ ਹੈ, ਉਹ ਇੱਕ ਦੋ ਦਿਨ ਹੀ ਟਿਕਦਾ, ਉਹ ਜ਼ਿਆਦਾ ਟਾਈਮ ਨਹੀਂ ਟਿਕਦਾ। ਮੈਂ ਆਪ, ਮੇਰਾ ਕੋਈ ਖਾਨਦਾਨ ਵਿੱਚ ਦੇਖ ਲਓ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈ। ਆਸਟ੍ਰੇਲੀਆ ਦੀ ਪੜ੍ਹਾਈ ਛੱਡ ਕੇ ਆ ਕੇ ਉਰੇ ਅਸੀਂ ਵੀ ਸੱਚੇ ਬੰਦਿਆਂ ਨੂੰ ਲੈ ਕੇ ਜਾਣਾ ਔਰ ਸੱਚੇ ਤਨੋਂ ਮਨੋਂ ਧਨੋਂ ਕੰਮ ਕਰਿਆ, ਮਿਹਨਤ ਕਰੀਏ। ਬਾਈ, ਕੋਈ ਵਿਅਕਤੀ ਬਾਂਹ ਖੜੀ ਕਰਕੇ ਕਹਿ ਦੇ, ਜਿੱਥੇ ਮੇਰੀ ਡਿਊਟੀ ਵੀ ਨਹੀਂ ਸੀ, ਮੈਂ ਨੇਮੋ ਧਰਮੀ ਕਹਿਣਾ, ਮੈਂ ਉੱਥੇ ਇਹ ਨਹੀਂ ਕਿਹਾ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਣੀ, ਇਹ ਨਹੀਂ ਕਿਹਾ ਵੀ ਉਹਦਾ ਆਪਰੇਸ਼ਨ ਕਰਨਾ, ਮੈਂ ਕਿਹਾ ਕਾਂਗਰਸ ਦੇ ਬੰਦੇ ਆ, ਕਾਂਗਰਸ ਨੂੰ ਵੋਟ ਪਾਓ। ਪਰ ਕਈ ਲੋਕਾਂ ਦੀ ਸੋਚ ਇਹ ਚੱਲੀ ਹੈ, ਪਰਮਾਤਮਾ ਨੇ ਉਹਨਾਂ ਨੂੰ ਵੀ ਦਿਖਾਤਾ ਵੀ ਉਹਨਾਂ ਦੇ ਪੱਲੇ ਕੀ ਹੈ ਔਰ ਸਾਡੇ ਪੱਲੇ ਜੋ ਪਿਆਰ ਲੋਕਾਂ ਨੇ ਦਿੱਤਾ ਹੈ ਉਹ ਸਾਡੇ ਸਿਰ ਅੱਖਾਂ ਦੇ ਉੱਪਰ ਹੈ। ਹਮੇਸ਼ਾ ਉਹਦਾ ਸਤਿਕਾਰ ਕਰਾਂਗੇ, ਤਨਦੇਹੀ ਦੇ ਨਾਲ ਕੰਮ ਕਰਾਂਗੇ। ਔਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਗੱਲ ਸਤਾਈ ਦੀ ਕਰੀਏ, ਦੋ ਹਜ਼ਾਰ ਸਤਾਈ ਦੀ, ਅਗਰ ਮੈਨੂੰ ਜਿਸ ਹਿਸਾਬ ਨਾਲ ਪਿਆਰ ਮਿਲਦਾ ਲੱਗਦਾ ਹੈ, ਉਹ ਦਿਨ ਦੂਰ ਨਹੀਂ ਜਿੱਦਣ ਸਤਾਈ ਦੀ ਸੀਟ ਵਿੱਚ ਵੀ ਕਾਂਗਰਸ ਪਾਰਟੀ ਇੱਥੋਂ ਦੀ ਨੁਮਾਇੰਦਗੀ ਕਰੇਗੀ।
ਕਿ ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਨੇ ਇਕਜੁੱਟ ਹੋ ਕੇ ਜਿਹੜੇ ਦੋ ਦੋ ਹਜ਼ਾਰ ਸਤਾਈ ਦਾ ਹੱਲਾ ਮਾਰਨਗੇ?
ਨਹੀਂ, ਇਕਜੁੱਟ ਤਾਂ ਬਾਈ ਜੀ ਆਪਾਂ ਗੱਲਾਂ ਕਹਿ ਦਿੰਦੇ ਹਾਂ, ਇਕਜੁੱਟਤਾ ਲੋਕਾਂ ਦੇ ਮਨਾਂ 'ਚ ਫਰਕ ਹੁੰਦਾ, ਪਰ ਮੇਰੇ ਮਨ 'ਚ ਭੋਰਾ ਫਰਕ ਨਹੀਂ ਹੈ। ਆਓ ਮੈਂ ਝੂਠੀਆਂ ਗੱਲਾਂ ਨਹੀਂ ਕਰਦਾ ਵੀ ਇਕਜੁੱਟਤਾ ਦੇ ਨਾਲ ਕਾਂਗਰਸ ਪਾਰਟੀ ਇਕਜੁੱਟਤਾ ਦੇ ਨਾਲ ਸੀਨੀਅਰ ਜਿਹੜੀ ਹੈ ਜੋ ਫੈਸਲਾ ਕਰੇਗੀ, ਜਿਹਦੇ ਹੱਥ ਰੱਖੇਗੀ, ਅਸੀਂ ਉਹਦਾ ਝੰਡਾ ਚੱਕ ਕੇ ਫਿਰਾਂਗੇ ਸਾਹਿਬ, ਗਲੀ ਗਲੀ ਫਿਰਾਂਗੇ। ਔਰ ਮੈਨੂੰ ਇਹ ਪਤਾ ਹੈ ਕਿ ਜਿੰਨੀ ਮਿਹਨਤ ਅਸੀਂ ਕਰ ਰਹੇ ਹਾਂ, ਪਰਮਾਤਮਾ ਕਿਰਪਾ ਕਰੂਗਾ ਤਾਂ ਚੜ੍ਹਦੀ ਕਲਾ ਚ ਰਵਾਂਗੇ।
ਕੀ ਕਹਿਣਾ?
ਮੈਂ ਅ, ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੋ- ਜੋ ਅਸੀਂ ਇੱਥੇ ਇਕੱਠੇ ਹੋਏ ਹਾਂ, ਤੇ ਮ, ਸਭ ਤੋਂ ਵੱਡੀ ਕੈਂਡੀਡੇਟ ਹੈ ਸਾਡੇ ਸ਼ੁਭੀ ਵੀਰ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਸਾਰੇ ਇੱਥੇ ਆਹ ਮੁਕਾਮ ਤੱਕ ਪਹੁੰਚੇ ਆਂਗੇ। ਤੇ ਮੈਂ ਅੱਗੇ ਵੀ ਇਹੀ ਕਰਦੀ ਹਾਂ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸਾਰੇ ਜਣੇ ਇਕਜੁੱਟ ਹੋ ਕੇ ਅੱਗੇ ਹੋਰ ਵੀ ਮਿਹਨਤ ਕਰਾਂਗੇ ਤੇ ਮ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਅਸੀਂ ਜਿੱਤ ਸਕੀਏ।
ਐਵੇਂ ਆ ਜੀ ਗੱਲ ਵੀ ਮਤਲਬ ਅਸੀਂ ਸਾਰੀ, ਇੱਕ ਤਾਂ ਪਹਿਲੀ ਗੱਲ ਤਾਂ ਵੀ ਨਵੇਂ ਕੈਂਡੀਡੇਟ ਸੀ ਅਸੀਂ, ਕੋਈ ਪੁਰਾਣੇ ਬੁਲਾਰੇ ਜਾਂ ਪੁਲਾ- ਪੁਰਾਣੇ ਕੋਈ ਮੰਤਰੀ ਨਹੀਂ ਸੀ ਸਾਡੇ, ਤੇ ਸ਼ੁਭਮ ਵੀਰ ਜੀ ਸਾਡੇ ਨਾਲ ਅੱਗੇ ਮਤਲਬ ਹੱਥ ਨਾਲ ਹੱਥ ਫੜ ਕੇ ਸਾਡੀ ਕੰਬਾਈਨ ਕਰਦੇ ਰਹੇ। ਉਹਦੇ ਸਦਕਾ ਅਸੀਂ ਅ, ਬਲਾਕ ਸੰਮਤੀ ਫਰਵਾਹੀ ਤੋਂ ਮੇਰੇ ਮ- ਅ, ਭੈਣ ਜੀ ਅਤੇ ਬਲਾਕ ਸੰਮਤੀ ਕਾਤਰੋਂ ਤੋਂ ਭੈਣ ਜੀ ਤੇ ਇੱਕ ਆਪਣੇ ਧੂਰੀ ਤੋਂ, ਇਹ ਤਿੰਨੇ ਭੈਣ ਜੀਆਂ ਜਿੱਤੇ ਨੇ। ਤੇ ਮੈਂ ਬਲ- ਜ਼ਿਲ੍ਹਾ ਪ੍ਰੀਸ਼ਦ ਤੋਂ ਅ, ਲੜਿਆ, ਜਿਹਦੇ 'ਚ ਸਾਡਾ ਸਿਰਫ ਉੱਨੀ ਸੌ ਅਠਾਰਾਂ ਸੌ ਵੋਟ ਦਾ ਫਰਕ ਰਿਹਾ, ਜਿਹਦੇ 'ਚ ਅਸੀਂ ਪੂਰੀ ਮਤਲਬ ਮਿਹਨਤ ਕੀਤੀ। ਸਾਨੂੰ ਇੰਨਾ ਪਿਆਰ ਮਿਲਿਆ ਹਲਕੇ 'ਚੋਂ, ਮਤਲਬ ਅਸੀਂ ਬਿਨਾਂ ਕਿਸੇ ਅਮ, ਲੀਡਰਾਂ ਦੀ ਉਸ ਤੋਂ, ਅ, ਕਿਉਂਕਿ ਸਰਕਾਰ ਵੀ ਉਲਟ ਹੋਣਾ ਤੇ ਸਾਰੇ ਸਰਪੰਚ ਮੈਂਬਰਾਂ ਦਾ ਸਾਡੇ ਉਲਟ ਹੋਣਾ, ਇਸ ਕਰਕੇ ਵੀ ਅਸੀਂ ਫੇਰ ਵੀ ਬਹੁਤ ਜ਼ਿਆਦਾ ਅ, ਮਤਲਬ ਖੁਸ਼ਕਿਸਮਤ ਮੰਨਦੇ ਹਾਂ ਵੀ ਸਾਨੂੰ ਇੰਨਾ ਪਿਆਰ ਮਿਲਿਆ ਇਲਾਕੇ 'ਚੋਂ, ਵੀ ਅਸੀਂ ਉਹਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਕਿਵੇਂ ਲੱਗਦਾ ਇੱਕ ਗਰੀਬ ਘਰਾਣੇ ਦੇ ਵਿੱਚੋਂ ਉੱਠ ਕੇ ਤੁਸੀਂ ਅੱਜ ਇਹ ਚੋਣਾਂ ਲੜੀਆਂ?
ਹਾਂ ਜੀ, ਮਤਲਬ ਜਿਵੇਂ ਭਗਵੰਤ ਮਾਨ ਸਾਹਿਬ ਹੀ ਕਹਿੰਦੇ ਸੀ ਵੀ ਆਮ ਘਰਾਂ ਦੇ, ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਮਤਲਬ ਉਹਨਾਂ ਦੇ ਵਿਰੁੱਧ ਜਿਹੜਾ ਅ, ਲੜਿਆਂਗੇ, ਉਹਦੇ 'ਚ ਸਾਨੂੰ ਐਂ ਲੱਗਦਾ ਵੀ ਮਤਲਬ ਇੰਨਾ ਪਿਆਰ ਦੇਣਾ ਲੋਕਾਂ ਦਾ ਸਾਡੇ ਲਈ ਬਹੁਤ ਜ਼ਿਆਦਾ ਅੱਗੇ ਵਾਸਤੇ ਐਂ ਲੱਗਦਾ ਵੀ ਦੋ ਹਜ਼ਾਰ ਸਤਾਈ ਦਾ ਰਸਤਾ ਸਾਡਾ ਬਹੁਤ ਪੱਧਰ ਹੋ ਚੱਲਿਆ। ਇਹਦੇ 'ਚ ਅਸੀਂ ਐਂ ਮੰਨਦੇ ਹਾਂ ਵੀ ਕਾਂਗਰਸ ਪਾਰਟੀ ਦੀਆਂ ਜੜ੍ਹਾਂ ਅਸੀਂ ਮਜ਼ਬੂਤ ਕਰ ਲਈਆਂ, ਬਸ ਅੱਗੇ ਦੋ ਹਜ਼ਾਰ ਸਤਾਈ 'ਚ ਇਹ ਹਵਾ ਦਾ ਬੁੱਲਾ ਇਦਾਂ ਵਗਣਾ ਵੀ ਇਹ ਝਾੜੂ ਨੂੰ ਅਸੀਂ ਬਿਲਕੁਲ ਸਾਫ਼ ਕਰ ਦਿਆਂਗੇ।